ਫਿਕਰਾ ਵਿੱਚ ਨਾ ਸੌਂਦੀ ਮੇਰੀ ਬੇਟੀ ਆ ਸਾਨੂੰ ਪਤਾ ਹੈ ਕਿ ਹਰ ਇੱਕ ਮਾਂ ਪਿਓ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਬੱਚਾ ਨੂੰ ਅਮਰੀਕਾ ਕੈਨੇਡਾ ਭੇਜਦਾ ਤਾਂ ਜੋ ਉਹਨਾਂ ਦਾ ਭਵਿੱਖ ਬਣ ਸਕੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਆ ਵੀਡੀਓ ਵਿੱਚ ਨੂੰ ਦੇਖ ਸਕਦੇ ਹਾਂ ਕਿ ਪੋਤਾ ਕੈਨੇਡਾ ਜਾ ਰਿਹਾ ਹੁੰਦਾ ਤਾਂ ਦੇਖੋ ਕਿਵੇਂ ਦਾਦੀ ਆਪਣੇ ਪੋਤੇ ਨੂੰ ਜੱਫੀ ਪਾ ਕੇ ਭਾਵੁਕ ਹੋ ਜਾਂਦੀ ਅਤੇ ਉੱਚੀ ਉੱਚੀ ਰੋਣ ਲੱਗ ਪਈ ਕਿਉਂਕਿ ਦਾਦੀ ਨੂੰ ਵੀ ਪਤਾ ਹੈ ਹੁਣ ਪਤਾ ਨਹੀਂ ਪੋਤੇ ਨੇ ਕਦੋਂ ਦੁਬਾਰਾ ਵਾਪਸ ਆਉਣਾ ਹੈ ਬਹੁਤ ਔਖਾ ਹੈ ਘਰ ਪਰਵਾਸ ਛੱਡਣਾ ਕਿਹਦਾ ਜੀ ਕਰਦਾ ਆਪਣਾ ਪਰਿਵਾਰ ਛੱਡ ਕੇ ਜਾਣ ਨੂੰ ਜੇ ਸਰਕਾਰਾਂ ਚੰਗੀਆਂ ਹੁੰਆਂ ਤਾਂ ਵੀਡੀਓ ਵਿੱਚ ਤੋਂ ਹੀ ਦੇਖ ਸਕਦੇ ਹਾਂ ਕਿ ਜਦੋਂ ਪੋਤਾ ਗੱਡੀ ਵਿੱਚ ਬੈਠ ਕੇ ਜਾਂਦਾ ਤਾਂ ਦੇਖੋ ਕਿਵੇਂ ਦਾਦੀ ਆਪਣੇ ਪੋਤੇ ਨੂੰ ਬੜੇ ਪਿਆਰ ਨਾਲ ਪਿਆਰੀ ਕਰਦੀ ਹੈ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ ਕਮੈਂਟ ਕਰਕੇ ਜਰੂਰ ਦੱਸਣਾ ਵੀਡੀਓ ਨੂੰ ਲਾਈਕ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਧੰਨਵਾਦ